ਸਮਾਨ ਤਾਂ ਸੜਕ ਤੇ ਸੌਣਗੇ ਕਿੱਥੇ?
ਸਾਹਮਣੇ ਖਜੂਰ ਲੱਗੇ।
ਇਹ ਖਜੂਰ ਜੀ ਬਸ 20 ਕੁ ਦਿਨ ਹੋਏ ਆ, ਇਹ ਮੁੰਨੇ ਕਟਾਰੀਆਂ ਲਾਇਆ। ਇਹ ਪਾਰਕਿੰਗ ਦਾ ਰੌਲਾ ਹੀ ਸੀਗੇ, ਹੋਰ ਕੋਈ ਰੌਲਾ ਨਹੀਂ। ਅਪਰੋਚ ਵਾਲਾ ਬੰਦਾ ਹੈ, ਪੁਲਿਸ ਦੇ ਹੱਥ 'ਚ ਹੈ, SHO, deputy SDM ਸਭ ਕੁਝ ਇਹੀ ਹੈ। ਪਹਿਲਾਂ ਵੀ ਖਬਰ ਲੱਗੀ ਸੀਗੀ, ਪਾਰਕਿੰਗ ਕਰਕੇ ਸਭ ਕੁਝ ਇਹਨੇ ਕਰਾਇਆ ਜੀ। ਇਹ ਮੂਹਰੇ ਲੱਗੇ ਹੋਏ ਆ, ਕਬਜ਼ਾ ਕੀਤਾ ਹੋਇਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਤਾਂ ਉਜਾੜ ਤੇ ਉਹਦਾ ਕਿਸੇ ਨੇ ਖੰਭਾ ਵੀ ਨਹੀਂ ਪੱਟਿਆ।
ਬਲਡੋਜ਼ਰ ਚੱਲਿਆ ਜਾ ਰਿਹਾ।
ਇਹ ਵੈਸੇ ਤਾਂ ਜੇ ਮਾੜਾ, ਇਹਨਾਂ ਨੂੰ ਕੁਝ ਟਾਈਮ ਦੇਣਾ ਚਾਹੀਦਾ, ਗਰੀਬਾਂ ਦਾ ਜਿਹੜਾ ਸਮਾਨ ਹੈ ਉਹ ਨਿਕਲ ਜਾਂਦਾ। ਤੇ ਹੁਣ ਵਿਚਾਰੇ ਸਮਾਨ ਤਾਂ ਸੜਕ ਤੇ ਸੌਣਗੇ ਕਿੱਥੇ?
ਇੱਕ ਨਾ ਖਜੂਰ ਸਾਹਮਣੇ ਦਿਖਾਈ ਦਿੰਦਾ ਪਿਆ, ਸ਼ਾਇਦ ਤੁਸੀਂ ਇੱਥੋਂ ਦੇ ਹੀ ਰਹਿਣ ਵਾਲੇ ਹੋ। ਕਿੰਨੇ ਕੁ ਦਿਨ ਹੋ ਗਏ ਉਹਨੂੰ ਲੱਗੇ ਨੂੰ ਇੱਥੇ?
ਕਿਹਨੂੰ ਜੀ?
ਸਾਹਮਣੇ ਖਜੂਰ ਲੱਗੇ।
ਇਹ ਖਜੂਰ ਜੀ ਬਸ 20 ਕੁ ਦਿਨ ਹੋਏ ਆ, ਇਹ ਮੁੰਨੇ ਕਟਾਰੀਆਂ ਲਾਇਆ। ਕੋਈ ਕੋਲ ਪਾਰਕਿੰਗ ਹੈ ਨਹੀਂ, ਭਲਾ ਉਹਨੇ ਝੁੱਗੀਆਂ ਕੁਛ ਗੁੰਡੇ ਲਿਆ ਕੇ ਢਾਈਆਂ ਸੀਗੀਆਂ।
ਉਹ ਕੌਣ ਆ?
ਆਹ ਦੇਵਹਨ ਪੈਲਸ ਵਾਲਾ ਜੀ। ਇਹਨੇ ਆਪਦੇ ਗੁੰਡੇ ਲਿਆ ਕੇ ਤੇ ਉਹ ਢਾਹ ਤੀਆਂ ਸੀਗੀਆਂ, ਦਰਖਤ ਲਾਤੇ ਆ। ਉੱਥੇ ਵੀ ਅੱਜ ਕੱਲ੍ਹ ਕਾਰਾਂ ਲਾ ਕੇ ਦਰਖਤ ਵੀ ਨੇ ਖਰਾਬ ਕਰਤੇ। ਵੀਡੀਓ ਲੈਣੀ, ਫੋਟੋ ਲੈਣੀ, ਮੈਥੋਂ ਲੈ ਸਕਦੇ, ਉੱਥੋਂ ਦੀਆਂ ਗੱਡੀਆਂ ਲੱਗਦੀਆਂ। ਮੇਨ ਮੁੱਦਾ ਉਹਨੇ ਉੱਥੋਂ ਸ਼ੁਰੂ ਕਰਿਆ ਸੀਗਾ, ਬਾਕੀ ਹੁਣ ਕਾਨੂੰਨ ਕਾਰਵਾਈ ਕਰ ਰਿਹਾ ਉਹਦੀ।
ਅੱਛਾ, ਕਿਤੇ ਨਾ ਕਿਤੇ ਪਾਰਕਿੰਗ ਦੇ ਕਰਕੇ ਹੀ ਕੀਤਾ ਹੈ।
ਮੇਨ ਤਾਂ ਇਹ ਪਾਰਕਿੰਗ ਦਾ ਰੌਲਾ ਹੀ ਸੀਗਾ, ਹੋਰ ਕੋਈ ਰੌਲਾ ਨਹੀਂ। ਅਪਰੋਚ ਵਾਲਾ ਬੰਦਾ ਹੈ, ਪੁਲਿਸ ਦੇ ਹੱਥ 'ਚ ਹੈ, SHO, deputy SDM ਸਭ ਕੁਝ ਇਹੀ ਹੈ। ਪਹਿਲਾਂ ਵੀ ਖਬਰ ਲੱਗੀ ਸੀਗੀ, ਪਾਰਕਿੰਗ ਕਰਕੇ ਸਭ ਕੁਝ ਇਹਨੇ ਕਰਾਇਆ ਜੀ ਇਹ।
ਕੀ ਤੁਹਾਨੂੰ ਲੱਗਦਾ ਕਿ ਇਧਰਲੇ ਪਾਸੇ ਗਰੀਬਾਂ ਦੀਆਂ ਜਿੱਧਰ ਝੁੱਗੀਆਂ ਸੀ, ਇੱਧਰ ਹੀ ਕਬਜ਼ਾ ਹੋਇਆ, ਜਾਂ ਉਰਲੀ ਸਾਈਡ ਵੀ ਜੇਕਰ ਦੇਖੀਏ ਤੇ ਇਧਰਲੇ ਪਾਸੇ ਵੀ ਤਾਂ
ਮੁੰਨੇ ਕਟਾਰੀਏ ਦੇਖ ਲਓ ਜੀ, ਹਜੇ ਵੀ ਮੂਹਰੇ ਲੱਗੇ ਹੋਏ ਆ, ਕਬਜ਼ਾ ਕੀਤਾ ਹੋਇਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਤਾਂ ਉਜਾੜ ਤੇ ਉਹਦਾ ਕਿਸੇ ਨੇ ਖੰਭਾ ਵੀ ਨਹੀਂ ਪੱਟਿਆ। ਇੱਕ ਅਪਰੋਚੇਬਲ ਬੰਦਾ ਹੈ, ਉਹ ਸਭ ਕੁਝ ਕਰਵਾ ਰਿਹਾ ਜੀ। ਜਿਹੜੇ ਸਮੇਂ ਸਮੇਂ ਤੇ ਖਬਰਾਂ ਲੱਗਦੀਆਂ ਰਹਿੰਦੀਆਂ, ਪਰ ਕਿਸੇ ਤੇ ਕੋਈ ਅਸਰ ਨਹੀਂ।
ਜੇ ਆਪਾਂ ਗੱਲ ਕਰੀਏ, ਇੱਕ ਬੋਰਡ ਲੱਗਿਆ ਦੇਵ ਹੋਟਲ ਵਾਲੇ ਦਾ ਇਧਰਲੇ ਪਾਸੇ, ਆਹ ਇਹ ਵੀ ਸੜਕ ਦੇ ਵਿੱਚ ਹੀ ਲੱਗਿਆ ਹੋਇਆ।
ਵਿੱਚ ਲੱਗਿਆ ਹੋਇਆ ਜੀ।
ਇਸ ਨੂੰ ਕਿਉਂ ਨਹੀਂ ਪੁਲਿਸ ਪ੍ਰਸ਼ਾਸਨ ਪਟਾ ਰਿਹਾ?
ਪਤਾ ਨਹੀਂ ਕਿਉਂ ਨਹੀਂ ਪਟਾ ਰਿਹਾ।
ਇਹ ਗੱਲ ਕਰ ਫਾਸਲਾ ਉਹਨਾਂ ਝੁੱਗੀਆਂ
ਉਹ ਜਿਹੜੇ ਦਰਖਤ ਤੁਹਾਨੂੰ ਸਾਹਮਣੇ ਦਿਖ ਰਹੇ ਆ, ਇਹ ਤੋਂ ਗਾਂਹ ਤੱਕ ਰੋਡ ਤੇ ਉਹਦਾ ਕਬਜ਼ਾ ਸੀ, ਸਿਰਫ 4 ਫੁੱਟ ਹਟਾਇਆ, ਪਰਸੋਂ ਜੰਗਲਾਤ ਲੈ ਆਏ ਸੀਗੇ, ਉਸ ਤੋਂ ਬਾਅਦ ਫਿਰ ਉਵੇਂ ਹੀ ਕਬਜ਼ਾ ਜੀ। ਅੱਜ ਤੋਂ ਨਹੀਂ, ਕਈ ਸਾਲਾਂ ਤੋਂ ਆ। ਜੇ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਗਲ ਪੈਂਦਾ। ਆਂਢ ਗੁਆਂਢ ਕੋਈ ਇੱਕ ਬੰਦਾ ਵੀ ਉਹਨਾਂ ਨਾਲ ਸਹਿਮਤ ਨਹੀਂ, ਹਰ ਇੱਕ ਬੰਦੇ ਨਾਲ ਲੜਾਈ ਝਗੜਾ। ਸਾਰੇ ਮੁਹੱਲੇ ਨੇ ਉੱਤੇ ਦਰਖਾਸਤਾਂ ਦਿੱਤੀਆਂ ਸੀਗੀਆਂ ਐਸਡੀਐਮ ਦੇ, ਐਸਐਸਪੀ ਦੇ, ਕੋਈ ਕਾਰਵਾਈ ਨਹੀਂ ਹੋਈ। ਮੇਰੇ ਖੁਦ ਦੇ ਤਿੰਨ ਵਾਰੀ ਮੈਨੂੰ ਮਾਰਨ ਪਿਆ, ਮੈਂ ਵੀ ਦਰਖਾਸਤ ਦਿੱਤੀ ਐਸਐਸਪੀ ਦੇ, ਕੋਈ ਕਾਰਵਾਈ ਨਹੀਂ। ਗੁੰਡਾਗਰਦੀ ਚੱਲਦੀ ਹੈ, ਚੱਲੀ ਜਾਂਦੀ ਹੈ।
ਇਹ ਆਂਢ ਗੁਆਂਢ ਦਾ ਬੰਦਾ ਬਣਾ ਕੇ ਰੱਖ ਦਿੰਦਾ, ਆਂਢ ਗੁਆਂਢ ਨਹੀਂ ਬਣਦੀ, ਕਾਰਨ ਕੀ ਲੱਗਦਾ?
ਕਾਰਨ ਕੀ ਹੈ, ਮਗਰ ਗੰਦਗੀ ਦਾ ਢੇਰ ਲਾ ਦਿੰਦਾ ਸਾਰਾ, ਉਹ ਚੱਕਦਾ ਨਹੀਂ, ਮਹੀਨਾ ਮਹੀਨਾ ਮਸਕਾਟ ਮਾਰਦਾ। ਜੇ ਕੋਈ ਕਹਿੰਦਾ ਚੱਕ ਦੇ, ਗਲ ਪੈ ਜਾਂਦਾ ਵੀ ਤੁਸੀਂ ਕੌਣ, ਮੈਂ ਤਾਂ ਹੀ ਕਰੂੰਗਾ। ਹੱਦ ਬੰਦਾ ਕਿੱਥੇ ਜਾਂਦਾ ਹੈ? ਥਾਣੇ। ਉਹ ਸਾਰੀ ਪੁਲਿਸ ਦੇ ਰੋਟੀ ਖਾਂਦੀ ਰਹਿੰਦੀ ਬਹਿੰਦੀ ਹੈ, ਤੇ ਉਹਨੂੰ ਕੀ ਕਹੂਗੀ?
ਪ੍ਰਸ਼ਾਸਨ ਸਾਰਾ ਇਹਦੀ ਹਾਜ਼ਰੀ ਭਰਦਾ?
ਸਾਰੇ ਹਾਜ਼ਰੀ ਭਰਦੇ ਆ ਜੀ। ਜਦੋਂ ਮਰਜ਼ੀ ਦੇਖ ਲਓ, ਤੁਹਾਨੂੰ ਪੁਲਿਸ ਖੜੀ ਬੈਠੀ ਮਿਲੂਗੀ। ਡੀਐਸਪੀ ਹੋ ਗਿਆ, ਕੋਈ ਹੋ ਗਿਆ, ਇੱਥੇ ਆ ਕੇ ਉਹਨਾਂ ਅੱਗੇ ਬਹਿਣਾ ਖੜਨਾ, ਤੇ ਪੁਲਿਸ ਕੀ ਕਹੂਗੀ?
ਛੋਟੇ ਤੋਂ ਲੈ ਕੇ ਵੱਡੇ ਤੱਕ ਜਾਣੀ ਕਿ
ਸਾਰੇ ਜੀ ਸਾਰੇ ਇੱਥੇ ਆ ਕੇ ਬਹਿੰਦੇ ਆ, ਖਾਂਦੇ ਪੀਂਦੇ ਆ, ਤੈਨੂੰ ਕਿਹਨੇ ਕਹਿਣਾ? ਆਹ ਖਜੂਰ ਵੀ ਲਾਈ ਆਪਦੀ ਡੈਕੋਰੇਸ਼ਨ ਵਾਸਤੇ ਲਾਈ, ਤੁਸੀਂ ਕੈਮਰੇ ਲੱਗੇ ਦੇਖ ਸਕਦੇ ਆ, ਡੈਕੋਰੇਸ਼ਨ ਕੀਤੀ ਦੇਖ ਸਕਦੇ ਹੋ, ਆਪਦੇ ਉਹਦੇ ਆਪਦੇ ਹੋਟਲ ਵਾਸਤੇ ਲਾਈ ਆ, ਦੇਖ ਲਓ, ਉੱਤੇ ਉਹਦੇ ਕੈਮਰੇ ਲੱਗੇ ਆ। ਇਹ ਤੋਂ ਪਹਿਲਾਂ ਨਹੀਂ ਹੋਰ ਕਿਸੇ ਦੇ ਪੂਰੇ ਮਾਰਕੀਟ 'ਚ ਕੈਮਰੇ ਹੀ ਆ ਨਹੀਂ।
ਜੀ ਜੀ, ਹਾਂ, ਇਹ ਬਿਲਕੁਲ ਗੱਲ।